ਜਸਵੀਰ ਸਿੰਘ ਦੀਆਂ ਬਾਹਾਂ ਦੰਦੀਆਂ ਵੱਢ ਵੱਢ ਖਾ ਗਿਆ ਬਾਪੂ ਦਾ ਪੁੱਤ। ਤੇ ਉਹੀ ਪੁੱਤ ਜਿਹੜਾ ਘਰ ਦਾ ਜਿੰਦਾ ਸੀ, ਉਹੀ ਜਿੰਦਾ ਪੁੱਤ ਦੇ ਗੁੱਟਾਂ ਨੂੰ ਬੰਨ੍ਹਣਾ ਪਵੇ। ਕੋਈ ਗੱਲ ਨੀ, ਹੌਸਲਾ ਰੱਖ, ਰੋ ਨਾ ਮਾਂ। ਪਰ ਇਹਨਾਂ ਮਾਵਾਂ ਦੇ ਕਸੂਰ ਕੀ ਆ? ਇਹਨਾਂ ਦੀਆਂ ਗਲਤੀਆਂ ਕੀ ਆ?
ਇਹ ਆ ਸੰਤੋਖ ਸਿੰਘ ਸਾਹਿਬ, ਇਹ 15 ਦਿਨਾਂ ਤੋਂ ਲਗਾਤਾਰ ਲਗਭਗ ਸੁੱਤਾ ਨਹੀਂ ਤੇ ਮਾਂ ਪਿਓ ਨੂੰ ਸਾਰਿਆਂ ਨੂੰ ਪਰੇਸ਼ਾਨ ਕਰਦਾ, ਜਿਹਦੇ ਨਾਲ ਉਹ ਦੰਦੀਆਂ ਵੱਢਦਾ ਤੇ ਮਾਂ ਪਿਓ ਨੇ ਅੱਕ ਕੇ।
ਹਾਂਜੀ, ਸਤਿ ਸ਼੍ਰੀ ਅਕਾਲ ਮਾਂ। ਸਤਿ ਸ਼੍ਰੀ ਅਕਾਲ ਬਾਪੂ, ਕਿਵੇਂ ਬੰਨ੍ਹੀ ਫਿਰਦੇ ਇਹਨੂੰ?
ਇਹ ਮਤਲਬ ਦਿਮਾਗ 'ਚ ਫਰਕ ਆ ਇਹਦੇ।
ਕਿੱਥੋਂ ਲੈ ਕੇ ਆਏ ਹੋ?
ਅਸੀਂ ਮੋਗੇ ਤੋਂ ਆਏ ਜੀ, ਦਾਤਾ ਪਿੰਡ।
ਦਾਤਾ ਰੌਲੀ।
ਹਾਂਜੀ।
ਰੋਜ਼ ਕਾਹਤੋਂ ਜਾਂਦਾ? ਇਹ ਭੰਗ ਵਾਲੀਆਂ ਸਿਗਰਟਾਂ ਪੀਂਦਾ ਸੀ?
ਨਹੀਂ ਜੀ, ਨਹੀਂ। ਕੋਈ ਨਸ਼ਾ ਨਹੀਂ ਖਾਂਦਾ।
ਹਾਂ, ਪਹਿਲਾਂ? ਪਹਿਲਾਂ?
ਹਾਂ, ਮਿਰਗੀ ਦੇ ਦੌਰੇ ਪੈਂਦੇ ਸੀ।
ਬੀੜੀਆਂ ਤਾਂ ਪੀਂਦਾ?
ਹਾਂ, ਬੀੜੀਆਂ ਪੀਂਦਾ ਸੀ ਪਹਿਲਾਂ।
ਹਾਂ। ਇਹਨੂੰ ਦਿਮਾਗੀ ਅਪਸੈਟ ਕਿਵੇਂ ਹੋ ਗਿਆ ਫਿਰ ਇਹ?
ਇਹ ਮਿਰਗੀ ਦੇ ਦੌਰੇ ਪੈਣ ਲੱਗ ਗਏ ਜੀ ਪਹਿਲਾਂ। ਦਵਾਈਆਂ ਖਵਾਈਆਂ ਬਹੁਤ ਜ਼ਿਆਦਾ, ਖੰਨੇ ਵਾਲੇ ਤੋਂ, ਸਰਕਾਰੂ ਚੋਂ, ਫਿਰ ਕੱਲ੍ਹ ਪਰਸੋਂ ਅਸੀਂ ਅੰਮ੍ਰਿਤਸਰ ਲੈ ਗਏ। ਉੱਥੇ ਫਿਰ ਮਖੂ ਜਾ ਕੇ ਆਊਟਸਾਈਡ ਹੋ ਗਿਆ। ਤੇ ਦੰਦੀਆਂ ਦੁੰਦੀਆਂ ਵੱਢੀਆਂ ਪੂਰੀਆਂ ਬਾਹਾਂ ਤੇ ਮੇਰੇ। ਨਾਲ ਮੇਰਾ ਮੁੰਡਾ ਸੀ ਵੱਡਾ ਇੱਕ। ਤੇ ਉੱਥੋਂ ਫਿਰ ਅਸੀਂ ਪਿੰਡ ਬੰਨ੍ਹ ਕੇ ਹੀ ਲਿਆਂਦਾ। ਮੇਰੀਆਂ ਬਾਹਾਂ ਬੂਹਾਂ ਖਾਧੀਆਂ ਪਈਆਂ।
ਦੰਦੀਆਂ ਵੱਢ ਵੱਢ। ਦੇਖੋ ਜੀ, ਬਾਪ ਨੇ ਜਿਹਨੇ ਉਂਗਲੀ ਨਾਲ ਫੜ ਕੇ ਚੱਲਣਾ ਸਿਖਾਇਆ ਪੁੱਤ, ਉਹੀ ਦੰਦੀਆਂ ਵੱਢ ਵੱਢ ਖਾਈ ਜਾਂਦਾ। ਕੀ ਨਾਂ ਜੀ ਇਹਦਾ?
ਸੰਤੋਖ।
ਹੈਂ?
ਸੰਤੋਖ।
ਬਾਪੂ, ਕੋਈ ਗੱਲ ਨਹੀਂ, ਹੌਸਲਾ ਰੱਖ, ਰੋ ਨਾ ਮਾਂ, ਰੋ ਨਾ। ਮਾਂ ਨੇ, ਪਿਓ ਨੇ ਨਾਂ ਰੱਖਿਆ ਸੀ ਸੰਤੋਖ ਸਿੰਘ, ਸਬਰ ਤੇ ਸੰਤੋਖ। ਤੇ ਅੱਜ ਸੰਤੋਖ ਸਿੰਘ ਨੂੰ ਸੰਗਲ ਨਾਲ ਬੰਨ੍ਹ ਕੇ ਲੈ ਕੇ ਆਏ ਨੇ ਬੁੱਢੇ ਮਾਂ-ਬਾਪ। ਕਿਉਂ? ਕਿਉਂ ਬੰਨ੍ਹ ਕੇ ਲੈ ਕੇ ਆਏ ਨੇ? ਕਾਰਨ ਕੀ ਆ? ਸਾਡਾ ਸਮਾਜ, ਸਾਡਾ ਅੱਜ ਦਾ ਸਮਾਜ, ਅੱਗੇ ਕੋਈ ਦੁੱਖ ਤਕਲੀਫ ਹੁੰਦਾ ਸੀ ਥੋੜ੍ਹੀ ਬਹੁਤੀ, ਤੇ ਸਾਰਾ ਸਮਾਜ ਇਕੱਠਾ ਹੋ ਕੇ ਸਾਥ ਦਿੰਦਾ ਸੀ, ਭੂਆ, ਚਾਚੇ, ਤਾਏ, ਮਾਮੇ, ਮਾਸੀਆਂ। ਅੱਜ ਆ ਬੁੱਢੇ ਮਾਂ-ਬਾਪ ਇਕੱਲੇ ਬਾਂਹ ਫੜੀ ਖੜ੍ਹੇ ਆ ਪੁੱਤ ਦੀ। ਬਹੁਤ ਘੱਟ ਨੇ, ਗਿਣਵੇਂ ਚੁਣਵੇਂ ਨੇ ਜਿਹੜੇ ਖੜ੍ਹ ਜਾਂਦੇ ਨੇ ਆ ਕੇ ਨਾਲ ਇਦਾਂ ਦੇ ਹਾਲਾਤਾਂ 'ਚ। ਅਸੀਂ ਭਾਗਾਂ ਵਾਲੇ ਆ, ਮਹਾਰਾਜ ਸੱਚੇ ਪਾਤਸ਼ਾਹ ਨੇ ਸਾਡੀ ਡਿਊਟੀ ਲਾਈ ਆ। ਇਹ ਵੀਰਾ ਇੱਥੋਂ ਠੀਕ ਹੋ ਕੇ ਆਪਣੇ ਘਰ ਜਾਵੇ, ਤੰਦਰੁਸਤ ਹੋ ਕੇ ਜਾਵੇ, ਇਹਦੇ ਆ ਸੰਗਲ ਨਾ ਬੰਨ੍ਹਣੇ ਪੈਣ। ਦੇਖੋ ਕਿਵੇਂ ਗੁੱਟ ਛਿੱਲੇ ਪਏ ਨੇ, ਕਿਉਂਕਿ ਠੀਕ ਨਾ ਹੋਣ ਕਰਕੇ ਜ਼ੋਰ ਲਾਉਂਦਾ ਵਾ ਤੇ ਉਹ ਸੰਗਲੀ ਨੇ ਗੁੱਟ ਵੱਢਤਾ।
ਤੇ ਮਾਂ ਪਿਓ ਵੀ ਕਿੰਨੇ ਮਜਬੂਰ ਨੇ, ਜਿਨ੍ਹਾਂ ਨੇ ਆਪਦਾ ਪੁੱਤ ਜਿਹੜਾ ਹੱਥੀਂ ਜੰਮਿਆ ਪਾਲਿਆ ਤੇ ਉਹਨੂੰ ਬੰਨ੍ਹਣਾ ਪੈ ਰਿਹਾ। ਦੰਦੀਆਂ ਵੱਢ ਵੱਢ ਕੇ ਖਾਈ ਜਾਂਦਾ ਆਪਦੇ ਮਾਂ ਪਿਓ ਨੂੰ, ਕੋਈ ਛਡਾਉਣ ਵੀ ਨਹੀਂ ਆਉਂਦਾ। ਤੇ ਮੋਗੇ ਜ਼ਿਲ੍ਹੇ ਪਿੰਡ ਦਾਤਾ ਰੌਲੀ ਤੋਂ ਆਏ ਨੇ, ਜ਼ਿਲ੍ਹਾ ਮੋਗਾ ਵਾ। ਬਾਪੂ ਜੀ ਨੂੰ ਇੱਥੇ ਦਾਖਲ ਕਰ ਲਈਏ ਅਸੀਂ?
ਹਾਂਜੀ।
ਤੇ ਨਾਲ ਰਹੇਗਾ?
ਹਾਂਜੀ, ਹਾਂਜੀ।
ਹੈਨਾ, ਥੋੜੇ ਦਿਨ ਇੱਥੇ ਰੱਖਣਾ ਪਊ ਇਹਨੂੰ।
ਠੀਕ ਹੈ ਜੀ।
ਤੇ ਠੀਕ ਹੋ ਜਾਊਗਾ ਇਹ, ਫਿਕਰ ਨਾ ਕਰ। ਜਸਵੀਰ ਸਿੰਘ ਦੀਆਂ ਬਾਹਾਂ ਦੰਦੀਆਂ ਵੱਢ ਵੱਢ ਖਾ ਗਿਆ ਬਾਪੂ ਦਾ ਪੁੱਤ, ਜਿਹਨੂੰ ਬੁਰਕੀ ਮੂੰਹ 'ਚ ਪਾਉਣੀ, ਰੋਟੀ ਖਾਣੀ ਸਿਖਾਈ ਸੀ ਬਾਪ ਨੇ, ਅੱਜ ਉਹਨਾਂ ਦੰਦਾਂ ਦੇ ਨਾਲ ਬਾਪੂ ਨੂੰ ਖਾਣ ਲੱਗ ਗਿਆ। ਇੱਧਰਲੀ ਬਾਂਹ ਤੇ ਵੀ ਦੰਦੀਆਂ। ਇਹ ਪੁੱਤ ਬੜੇ ਚਾਵਾਂ ਨਾਲ, ਬੜੇ ਲਾਡਾਂ ਨਾਲ ਪਾਲਦਾ ਮਾਂ ਬਾਪ, ਪਰ ਜਦੋਂ ਆਪਣਾ ਹੀ ਕਈ ਵਾਰੀ ਇਦਾਂ ਦੇਖੋ ਕਿਵੇਂ ਦੰਦੀਆਂ ਵੱਢੀਆਂ ਖਾਣ ਨੂੰ ਪਵੇ ਤੇ ਉਹ ਮਾਂ ਬਾਪ ਦੇ ਦਿਲ ਤੇ ਕੀ ਬੀਤਦੀ ਹੋਊ। ਤੇ ਫਿਰ ਉਹੀ ਪੁੱਤ ਜਿਹਨੂੰ ਉਂਗਲੀ ਫੜ ਕੇ ਚੱਲਣਾ ਸਿਖਾਇਆ ਸੀ ਤੇ ਉਹਦੀ ਅੱਜ ਸੰਗਲੀ ਹੱਥ 'ਚ ਫੜ ਕੇ ਤੁਰਨਾ ਪਵੇ ਤੇ ਫਿਰ ਕੀ ਮਨ ਤੇ ਬੀਤਦੀ ਹੋਊ ਸਰਦਾਰ ਜਸਵੀਰ ਸਿੰਘ ਦੇ। ਤੇ ਉਹੀ ਪੁੱਤ ਜਿਹੜਾ ਘਰ ਦਾ ਜਿੰਦਾ ਸੀ, ਉਹੀ ਜਿੰਦਾ ਪੁੱਤ ਦੇ ਗੁੱਟਾਂ ਨੂੰ ਬੰਨ੍ਹਣਾ ਪਵੇ, ਕੀ ਸੋਚਦਾ ਹੋਊ ਫਿਰ ਬਾਪੂ? ਕਿਵੇਂ ਬਾਪੂ ਜਿੰਦੇ ਦੀ ਚਾਬੀ ਹੱਥ 'ਚ ਫੜੀ ਬੈਠਾ, ਜਿਵੇਂ ਕੋਈ ਮਹਿੰਗੀ ਵਸਤੂ ਕਿਸੇ ਅਲਮਾਰੀ ਪੇਟੀ 'ਚ ਰੱਖੀ ਹੋਵੇ, ਤੇ ਪਰ ਜਿੰਦੇ ਦੀ ਚਾਬੀ ਬਾਪੂ ਦੇ ਪੁੱਤ ਦੇ ਗੁੱਟਾਂ ਨੂੰ ਲੱਗੇ ਹੋਏ ਦੀ ਆ। ਮਾਂ ਅੱਖਾਂ 'ਚੋਂ ਪਾਣੀ ਐਂ ਚੋਂਦਾ। ਪਰ ਇਹਨਾਂ ਮਾਵਾਂ ਦੇ ਕਸੂਰ ਕੀ ਆ? ਇਹਨਾਂ ਦੀਆਂ ਗਲਤੀਆਂ ਕੀ ਆ?
ਮੈਂ ਤਾਂ ਕਦੇ ਇਹਨਾਂ ਦੇ ਲੱਫੜ ਨਹੀਂ ਸੀ, ਚਾਰ ਭਰਾ ਸੀ, ਚੌਂ ਦੇ ਲੱਫੜ ਨਹੀਂ ਸੀ ਕਿਤੇ ਮਾਰ ਕੇ ਵੇਖਿਆ, ਜਿਹੜਾ ਹੁਣ ਜਿੰਦੇ ਲੱਗ ਗਏ ਨੇ।
ਜਮਾਂ ਹੀ ਅਸੀਂ ਘੂਰਨਾ। ਇਹ ਮਤਲਬ ਚੌਥੀ ਚ ਪੜ੍ਹਦਾ ਸੀ। ਤੇ ਉੱਥੋਂ ਮਾਸਟਰਾਂ ਨੇ ਕੁੱਟਿਆ, ਮੁੜ ਕੇ ਹਟ ਗਿਆ। ਜਦੋਂ ਹੋ ਗਿਆ 10-12 ਸਾਲਾਂ ਦਾ ਤੇ ਐ ਝਟਕੇ ਜਿਹੇ ਵੱਜਣ ਲੱਗ ਗਈ। ਮੈਂ ਉਹ ਤੋਂ ਇਲਾਜ ਸ਼ੁਰੂ ਕਰਨ ਲੱਗ ਗਿਆ। ਕੋਈ ਮੋਗਾ ਨਹੀਂ ਛੱਡਿਆ, ਕੋਈ ਧਰਮਕੋਟ ਨਹੀਂ ਛੱਡਿਆ, ਅੰਮ੍ਰਿਤਸਰ ਨਹੀਂ ਛੱਡਿਆ, ਦਵਾਈ ਦਵਾਉਣਾ ਤੈਨੂੰ। ਆਹ ਲਾ ਲਾ। ਫਿਰ ਸਰਪੰਚ ਕਹਿੰਦਾ ਗੁੱਗੂ, ਕਹਿੰਦਾ ਵੀ ਉੱਥੇ ਜਾਓ। ਫੋਨ ਵੀ ਆਇਆ ਹੋਣਾ।
ਹਾਂ, ਨਹੀਂ, ਗੁੱਗੂ ਭਰਾ ਵਾ, ਸਾਨੂੰ ਫੋਨ ਆਇਆ, ਬਿੰਦੇ ਦਾ ਵੀ ਗੱਲ ਹੋਈ ਸੀਗੀ।
ਹਾਂਜੀ।
ਫਿਕਰ ਨਾ ਕਰੋ, ਉਹ ਵੀਰ ਹੁਣੀ ਆਪਣੇ ਭਰਾ ਨੇ, ਤੁਸੀਂ ਬਿਲਕੁਲ ਚਿੰਤਾ ਨਹੀਂ ਕਰਨੀ, ਇਹ ਵੀਰਾ ਬਿਲਕੁਲ ਠੀਕ ਹੋ ਜਾਊਗਾ। ਬਸ ਬਾਪੂ ਪਰਮਾਤਮਾ ਅੱਗੇ ਅਰਦਾਸ ਕਰਨੀ, ਸੱਚੇ ਪਾਤਸ਼ਾਹ ਕਿਰਪਾ ਕਰਨ, ਸਾਨੂੰ ਮਹਾਰਾਜ ਸੇਵਾ ਕਰਨ ਦਾ ਬਲ ਬਖਸ਼ਣ, ਤੇਰਾ ਪੁੱਤ ਇੱਥੋਂ ਤਕੜਾ ਹੋ ਕੇ ਘਰੇ ਜਾਵੇ ਸੰਤੋਖ ਸਿੰਘ। ਤੇ ਬਾਪੂ ਨੇ ਜਦੋਂ ਨਾਮ ਰੱਖਿਆ ਸੀਗਾ ਸੰਤੋਖ ਸਿੰਘ, ਸਬਰ ਤੇ ਸੰਤੋਖ ਦਾ ਨਾਮ ਸੰਤੋਖ ਸਿੰਘ। ਪਰ ਅੱਜ ਸੰਤੋਖ ਨੂੰ ਉਹਦੇ ਗੁੱਟ, ਆ ਲੈ ਬਾਪੂ ਕਾਰਡ ਫੜ ਲਾ। ਉਹਦੇ ਗੁੱਟ ਨਾ ਛਿੱਲੇ ਪਏ ਆ, ਕਿਉਂਕਿ ਦਰਦ ਹੁੰਦਾ ਵਿਚਾਰੇ ਦੇ, ਉਧਰੋਂ ਇਹਦੇ ਘੱਟ ਹੁੰਦਾ, ਮਾਂ ਵੀ ਵਿਚਾਰੀ ਨਾਲ ਹੀ ਚੀਸ ਉਹਦੇ ਪੈਂਦੀ ਆ ਪੁੱਤ ਦੇ ਜਦੋਂ, ਕਿਉਂਕਿ ਗਿੱਟੇ, ਗੁੱਟ ਤੇ ਜਿਹੜੀ ਸੰਗਲੀ ਵੱਜੀ ਆ ਨਾ, ਓਹੋ, ਆ ਸਾਰਾ ਗੁੱਟ ਦੇਖੋ ਇਹਦਾ ਜਮਾਂ ਹੀ ਵੱਢਿਆ ਗਿਆ, ਛਿੱਲਿਆ ਗਿਆ, ਕਿਉਂਕਿ ਜੇ ਨਹੀਂ ਬੰਨ੍ਹਦੇ ਸੀ ਫਿਰ ਇਹ ਮਾਰਦਾ ਕੁੱਟਦਾ ਸੀਗਾ, ਭੰਨ ਤੋੜ ਕਰਦਾ ਸੀਗਾ।
ਲੱਤਾਂ ਵੀ ਆ, ਪੈਰ ਪੂਰ
ਆਹ ਗਿੱਟਿਆਂ ਤੇ ਵੀ ਸੰਗਲਾਂ ਦੇ।
ਆਹ ਜਰਾਬਾਂ
ਹਾਂ, ਹਾਂ, ਹਾਂ। ਆਏ ਵੀਰੇ, ਗਾਂਹ ਨੂੰ ਕਰ ਲੈ ਲੱਤ।
ਜਰਾਬਾਂ ਲਾਹ ਦਈਏ?
ਹਾਂ, ਹਾਂ ਬਾਪੂ।
ਇੱਕ ਮਿੰਟ, ਲੱਤਾਂ ਦਾ।
ਆ ਦੇਖੋ, ਇੱਥੇ ਵੀ ਸਾਰੇ ਸੰਗਲਾਂ ਦੇ ਨਿਸ਼ਾਨ ਆ, ਕਿਉਂਕਿ ਉਹ ਠੀਕ ਨਹੀਂ ਸੀਗਾ, ਸੰਗਲ ਬੰਨ੍ਹਦੇ ਸੀ, ਉਹ ਝਟਕੇ ਮਾਰਦਾ ਸੀ, ਆਪਦੇ ਹੀ ਜ਼ਖਮ ਕਰ ਲੈਣ। ਨਹੀਂ, ਕੋਈ ਨਾ ਬਾਪੂ, ਕੋਈ ਨਾ, ਕੋਈ ਨਾ, ਕੋਈ ਨਾ, ਕੋਈ ਨਾ, ਬਾਅਦ ਚ ਪਾ ਲਾਂਗੇ ਦੁਬਾਰਾ। ਤੇ ਅੱਜ ਸੰਤੋਖ ਸਿੰਘ supneya da ghar ਆਇਆ, ਅਰਦਾਸ ਕਰਿਓ। ਇਹਦੇ ਗੁੱਟਾਂ ਤੋਂ ਇਹ ਸੰਗਲ ਲਹਿ ਗਏ ਆ ਤੇ ਇਹਨਾਂ ਸੰਗਲਾਂ ਦੀ, ਇਹਨਾਂ ਜਿੰਦਿਆਂ ਦੀ ਕਦੇ ਲੋੜ ਨਾ ਪਵੇ ਸੰਤੋਖ ਸਿੰਘ ਨੂੰ। ਸੰਤੋਖ ਸਿੰਘ ਵੀ ਆਪਣੇ ਦੂਜੇ ਭਰਾਵਾਂ ਵਾਂਗ ਇੱਕ ਚੰਗਾ ਜੀਵਨ ਬਤੀਤ ਕਰੇ। ਉਹ ਵਿਆਹੇ ਵਰੇ ਨੇ, ਆਪਦਾ ਰੰਗੀਂ ਵੱਸਦੇ ਆ ਘਰ 'ਚ, ਤੇ ਇਹ ਵੀ ਮਾਂ ਬਾਪ ਦਾ ਬਰਾਬਰ ਦਾ ਪੁੱਤ ਆ ਦੂਜਿਆਂ ਵਾਂਗ। ਇਹਨਾਂ ਦੀਆਂ ਸੱਧਰਾਂ, ਇਹਨਾਂ ਦੀਆਂ ਜਿਹੜੀਆਂ ਉਮੀਦਾਂ ਆਪਣੇ ਪੁੱਤ ਤੋਂ ਆ, ਪੂਰੀਆਂ ਹੋਣ, ਅਰਦਾਸ ਕਰਿਓ, ਕਿਉਂਕਿ ਜਨ ਕੀ ਅਰਦਾਸ ਬਿਰਥੀ ਨਾ ਜਾਏ। ਤੁਹਾਡੀਆਂ ਅਰਦਾਸਾਂ ਨੇ ਠੀਕ ਕਰਨਾ, ਦਵਾਈਆਂ ਤਾਂ ਇੱਕ ਬਹਾਨਾ ਵਾ, ਦੁਆਵਾਂ ਨੇ ਠੀਕ ਕਰਨਾ। ਕਰਿਓ ਅਰਦਾਸ, ਕਿਉਂਕਿ ਜਸਵੀਰ ਸਿੰਘ ਨੇ ਸਾਰੀ ਉਮਰ ਜ਼ਿਮੀਂਦਾਰੀ ਕੀਤੀ ਆ, ਦੰਦ ਪਿੱਟਿਆ। ਸੀਰੀ ਰਲਦੇ ਸੀ ਬਾਪੂ, ਸੀਰੀ ਰਲਦਾ ਸੀ ਬਾਪੂ। ਬੜੇ ਔਖੇ ਮਿਹਨਤਾਂ ਕਰ ਕਰਕੇ ਜਵਾਕ ਪਾਲੇ ਆ। ਤੇ ਹੁਣ ਦਰਖਤ ਪੂਰਾ ਫਲਾਂ ਦੇ ਨਾਲ ਭਰਿਆ ਹੋਇਆ, ਹੁਣ ਤਾਂ ਫਲ ਖਾਣ ਦੀ ਵਾਰੀ ਸੀ ਬਾਪੂ ਦੀ। ਤੇ ਫਲ ਬਾਪੂ ਨੂੰ ਖਾਣ ਦਾ ਮਹਾਰਾਜ ਮੌਕਾ ਬਖਸ਼ਣ, ਬਾਪੂ ਆਪਣੇ ਪੁੱਤ ਤੋਂ ਸੇਵਾ ਕਰਾ ਸਕੇ, ਅਰਦਾਸ ਕਰਿਓ। ਦਾਤਾ ਰੌਲੀ ਪਿੰਡ ਆ, ਜ਼ਿਲ੍ਹਾ ਮੋਗਾ। ਤੇ ਸੰਤੋਖ ਸਿੰਘ ਆਪਣੇ ਬਾਪ ਜਸਵੀਰ ਸਿੰਘ, ਮਾਤਾ ਜੀ ਤੁਹਾਡਾ ਕੀ ਨਾਂ?
ਗੁਰਪਾਲ ਕੌਰ।
ਗੁਰਪਾਲ ਕੌਰ ਦੇ ਨਾਲ ਪਹੁੰਚਿਆ ਸਾਡੇ ਸੁਪਨਿਆਂ ਦੇ ਘਰ। Waheguru ਜੀ ਕਾ ਖਾਲਸਾ, waheguru, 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 waheguru. ਓ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। Waheguru, waheguru, waheguru. ਮਿਹਰ ਕਰੀਂ ਸੱਚੇ ਪਾਤਸ਼ਾਹ। ਹੈਂ, ਆਈ ਪੀ ਲੈ ਪਾਣੀ।